ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਓਏ ਬਾਪੂ ਵਾਜਾ ਮਾਰੇ ਘਰੇ ਪਾਣੀ ਦੇ ਲਈ ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਓਏ ਉਂਝ ਸ਼ਰਦਾ ਨਾ ਜਾਵੇ ਮੁੰਡਾ ਤੀਰਥਾਂ ਤੇ ਮਾਪੇ ਘਰੋਂ ਬਾਹਰ ਸੁੱਟ ਤੇ। ਓਏ ਲਾਗੂ ਨਾ ਕਰੇ ਕੋਈ ਗੱਲ ਆਪਣੇ ਤੇ, ਗਿਆਨ ਦਵੇ ਫੇਸਬੁੱਕ ਤੇ। ਓਏ ਉਂਝ ਸ਼ਰਦਾ ਨਾ ਜਾਵੇ ਮੁੰਡਾ ਤੀਰਥਾਂ ਤੇ ਮਾਪੇ ਘਰੋਂ ਬਾਹਰ ਸੁੱਟ ਤੇ। ਓਏ ਲਾਗੂ ਨਾ ਕਰੇ ਕੋਈ ਗੱਲ ਆਪਣੇ ਤੇ, ਗਿਆਨ ਦਵੇ ਫੇਸਬੁੱਕ ਤੇ। ਓਏ ਲਾਈਵ ਕਰੇ ਉਹ ਸੇਵਾ ਐਫ ਬੀ ਉਤੇ ਤੇ ਹੱਥ ਜੋੜ ਡੱਕਦਾ ਪਿਆ ਏ ਰਾਈਆ। ਓਏ ਬਾਪੂ ਵਾਜਾ ਮਾਰੇ ਘਰੇ ਪਾਣੀ ਦੇ ਲਈ ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਓਏ ਬਾਪੂ ਵਾਜਾ ਮਾਰੇ ਘਰੇ ਪਾਣੀ ਦੇ ਲਈ ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਓਏ ਉਂਝ ਸ਼ਰਦਾ ਨਾ ਜਾਵੇ ਮੁੰਡਾ ਤੀਰਥਾਂ ਤੇ ਮਾਪੇ ਘਰੋਂ ਬਾਹਰ ਸੁੱਟ ਤੇ। ਓਏ ਲਾਗੂ ਨਾ ਕਰੇ ਕੋਈ ਗੱਲ ਆਪਣੇ ਤੇ, ਗਿਆਨ ਦਵੇ ਫੇਸਬੁੱਕ ਤੇ। ਓਏ ਉਂਝ ਸ਼ਰਦਾ ਨਾ ਜਾਵੇ ਮੁੰਡਾ ਤੀਰਥਾਂ ਤੇ ਮਾਪੇ ਘਰੋਂ ਬਾਹਰ ਸੁੱਟ ਤੇ। ਓਏ ਲਾਗੂ ਨਾ ਕਰੇ ਕੋਈ ਗੱਲ ਆਪਣੇ ਤੇ, ਗਿਆਨ ਦਵੇ ਫੇਸਬੁੱਕ ਤੇ। ਓਏ ਲਾਈਵ ਕਰੇ ਉਹ ਸੇਵਾ ਐਫ ਬੀ ਉਤੇ ਤੇ ਹੱਥ ਜੋੜ ਡੱਕਦਾ ਪਿਆ ਏ ਰਾਈਆ। ਓਏ ਬਾਪੂ ਵਾਜਾ ਮਾਰੇ ਘਰੇ ਪਾਣੀ ਦੇ ਲਈ ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਓਏ ਬਾਪੂ ਵਾਜਾ ਮਾਰੇ ਘਰੇ ਪਾਣੀ ਦੇ ਲਈ ਤੇ ਪੁੱਤ ਹੋਣਾ ਅੱਡੇ ਤੇ ਛਬੀਲ ਲਾਈ ਆ। ਓਏ ਉਂਝ ਸ਼ਰਦਾ ਨਾ ਜਾਵੇ ਮੁੰਡਾ।